ਅੱਜ ਆਏ ਆ ਜੀ ਆਪਾਂ ਭਗਵਾਨ ਵਾਲਮੀਕ ਦੇ ਮੰਦਿਰ ਦੇ ਵਿੱਚ ਤੇ ਕਾਫੀ ਦੂਰ ਦੂਰ ਲੋਕ ਆਉਂਦੇ ਇੱਥੇ ਦਰਸ਼ਨ ਕਰਨ ਵਾਸਤੇ। ਤੇ ਇੱਥੇ ਭਗਵਾਨ ਵਾਲਮੀਕ ਨੇ ਬੈਠ ਕੇ ਰਮਾਇਣ ਲਿਖੀ ਸੀਗੀ, ਜਦੋਂ ਸੀਤਾ ਮਾਤਾ ਰਾਵਣ ਤੋਂ ਛੁਡਵਾ ਕੇ ਲੈ ਕੇ ਆਏ ਸੀਗੇ ਰਾਮਚੰਦਰ ਜੀ। ਉਦੋਂ ਬਾਅਦ ਫਿਰ ਰਾਮਚੰਦਰ ਜੀ ਨੇ ਉਹਨੂੰ ਘਰੋਂ ਕੱਢਤਾ ਸੀ ਸੀਤਾ ਮਾਤਾ ਨੂੰ। ਤੇ ਉਦੋਂ ਬਾਅਦ 'ਚ ਫਿਰ ਉਹ ਇੱਥੇ ਵਾਲਮੀਕ ਦੇ ਆਸ਼ਰਮ 'ਚ ਆ ਗਏ ਸੀਗੇ ਉਹ ਸੀਤਾ ਮਾਤਾ ਜੀ। ਤੇ ਫਿਰ ਇੱਥੇ ਕਾਫੀ ਟਾਈਮ ਰਹੇ ਉਹ ਇੱਥੇ। ਤੇ ਇੱਕ ਦਿਨ ਫਿਰ ਉਹ ਕਿਤੇ ਬਾਹਰ ਕੱਪੜੇ ਕੁੱਪੜੇ ਧੋਣ ਵਾਸਤੇ, ਪੁਰਾਣੀ ਛਪੜੀ ਸੀਗੀ ਇੱਥੇ, ਇੱਕ ਤਲਾਅ ਸੀਗਾ, ਛਪੜੀ ਤਲਾਅ ਜਿਹਾ ਸੀਗਾ ਛੋਟਾ ਜਿਹਾ ਇੱਕ, ਇੱਥੇ ਕੱਪੜੇ ਕੁੱਪੜੇ ਧੋਣ ਵਾਸਤੇ ਗਏ ਸੀਗੇ ਬਾਹਰ। ਉਹ ਬੱਚਾ ਸੀ ਉਹਨਾਂ ਕੋਲ ਇੱਕ ਤੇ ਲਵ ਸੀਗਾ। ਤੇ ਉਦੋਂ ਬਾਅਦ ਗਏ ਉਹ ਕੱਪੜੇ ਕੁੱਪੜੇ ਧੋਣ ਵਾਸਤੇ ਤੇ ਬਾਅਦ 'ਚ ਆਪਣਾ ਭਗਵਾਨ ਵਾਲਮੀਕ ਜੀ ਨੂੰ ਦੱਸ ਕੇ ਗਏ ਸੀਗੇ ਵੀ ਅਸੀਂ ਕੱਪੜੇ ਕੁੱਪੜੇ ਧੋਣ ਚੱਲੇ ਹਾਂ ਤੇ ਬੱਚੇ ਦਾ ਧਿਆਨ ਰੱਖਿਓ। ਉਹ ਆਪਣੀ ਪਾਠ ਪੂਜਾ ਕਰਨ ਲੱਗ ਗਏ, ਭਗਤੀ ਕਰਦੇ ਸੀਗੇ ਤੇ ਉਹਨਾਂ ਨੇ ਕਿਹਾ ਵੀ ਧਿਆਨ ਰੱਖਿਓ। ਉਹ ਆਪਣੇ ਪਾਠ ਪੂਜਾ ਕਰਨ ਲੱਗ ਗਏ ਤੇ ਪਿੱਛੋਂ ਜੰਗਲੀ, ਸਾਰਾ ਜੰਗਲ ਸੀਗਾ ਜੀ ਇੱਥੇ ਪੂਰਾ, ਇਹ ਪੂਰਾ ਜੰਗਲੀ ਏਰੀਆ ਸੀਗਾ। 2007 'ਚ ਅਸੀਂ ਇੱਥੇ ਪਹਿਲਾਂ ਆਏ ਸੀ, ਉਦੋਂ ਇੱਥੇ ਕੁਛ ਨਹੀਂ ਸੀਗਾ। ਇਹ ਛੋਟਾ ਜਿਹਾ ਤੇ ਪੁਰਾਣੀ ਲੋਕੇਸ਼ਨ ਆ, ਬਸ ਆਹੀ ਬਣੀ ਹੋਈ ਸੀਗੀ ਤੇ ਬਾਕੀ ਸਾਰਾ ਇੱਥੇ ਜੰਗਲੀ ਸੀਗਾ ਪੂਰੇ, ਪੇੜ ਪੌਦੇ, ਝਾੜੀਆਂ ਝੂੜੀਆਂ ਤੇ ਜੰਗਲੀ ਜਾਨਵਰ ਵੀ ਸੀ ਛੋਟੇ ਮੋਟੇ ਤੇ ਬਾਂਦਰ ਬੂੰਦਰ ਰਹਿੰਦੇ ਸੀਗੇ ਇੱਥੇ। ਤੇ ਉਹ ਜਦੋਂ ਚਲੇ ਗਏ ਕੱਪੜੇ ਧੋਣ ਵਾਸਤੇ, ਬਾਅਦ 'ਚ ਦੇਖਿਆ ਵੀ ਬੱਚਾ ਲੈ ਕੇ ਨਾਲ ਹੀ, ਫਿਰ ਉਹ ਬੱਚਾ ਨਾਲ ਲੈ ਗਏ ਆਪਣਾ। ਤੇ ਜਦੋਂ ਭਗਵਾਨ ਵਾਲਮੀਕ ਜੀ ਨੇ ਆਪਣੀ ਭਗਤੀ 'ਚੋਂ ਉੱਠੇ, ਉਹ ਦੇਖਿਆ ਕਿ ਉਹਨਾਂ ਨੇ ਵੀ ਬੱਚਾ ਤਾਂ ਹੈ ਨਹੀਂ ਇੱਥੇ। ਤੇ ਉਹਨਾਂ ਨੇ ਕਿਹਾ ਵੀ ਸੀਤਾ ਵੀ ਆ ਕੇ ਪਰੇਸ਼ਾਨ ਹੋ ਗਈ, ਮੇਰਾ ਬੱਚਾ ਹੋ ਗਿਆ। ਤੇ ਉਹਨਾਂ ਨੇ ਕੀਤਾ ਇੱਥੋਂ ਕੱਖ ਕਾਨੇ ਲੈ ਕੇ, ਘਾਹ ਫੂਸ ਲੈ ਕੇ ਤੇ ਉਹਦੇ ਆਪਣੀ ਜਿਹੜੀ ਭਗਤੀ ਸੀਗੀ, ਭਗਤੀ ਨੂੰ ਉਹਨਾਂ ਨੇ ਇੱਕ ਬੱਚਾ ਬਣਾ ਤਾ। ਬਣਾ ਕੇ ਤੇ ਉਦੋਂ ਕਿਹੜੇ ਪੀਂਘੇ ਪਾਂਘੇ ਦੇ ਕੱਪੜੇ ਕੁੱਪੜੇ ਦੇ ਪੀਂਘਾਂ ਬਣਾ ਕੇ ਕੱਪੜੇ ਦਾ ਦਰਖਤ ਦਰੁਖਤਾਂ ਨਾਲ ਬੰਨ੍ਹ ਕੇ ਵਿੱਚ ਬੱਚਾ ਪਾ ਦਿੰਦੇ ਸੀਗੇ ਉਹਦੇ, ਤੇ ਉਹ ਪਾ ਤਾ ਉਹਦੇ ਵਿੱਚ। ਜਦੋਂ ਸੀਤਾ ਮਾਤਾ ਕੱਪੜੇ ਧੋ ਧੂ ਕੇ ਜਦੋਂ ਆਈ ਵਾਪਸ ਤੇ ਆ ਕੇ ਭਗਵਾਨ ਵਾਲਮੀਕੀ ਜੀ ਨੂੰ ਕਹਿੰਦੇ, ਬੇਟਾ, ਕਹਿੰਦੇ ਤੁਸੀਂ ਆਪਣਾ ਬੱਚਾ ਸੰਭਾਲੋ, ਕਹਿੰਦੇ ਰੋਈ ਜਾਂਦਾ ਹੈ, ਇਹਨੂੰ ਖਵਾਓ ਪਿਆਓ ਕੁਛ। ਉਹ ਕਹਿੰਦੀ ਮੈਂ ਤਾਂ ਬਾਬਾ ਜੀ ਬੱਚਾ ਆਪਣਾ ਨਾਲ ਲੈ ਕੇ ਗਈ ਸੀਗੀ, ਬੱਚਾ ਤਾਂ ਮੇਰੇ ਕੋਲੇ ਹੈਗਾ। ਚਲੋ ਭਗਵਾਨ ਵਾਲਮੀਕ ਕਹਿੰਦੇ ਜੀ ਠੀਕ ਹੈ, ਕੋਈ ਨਹੀਂ ਪੁੱਤਰ, ਇਹ ਵੀ ਤੁਹਾਡਾ ਬੱਚਾ ਹੀ ਹੈ, ਤੁਸੀਂ ਆਪਣਾ ਆਪਣੇ ਕੋਲੇ ਰੱਖੋ ਇਹਨੂੰ ਵੀ, ਦੋ ਬੱਚੇ ਹੋ ਗਏ ਤੁਹਾਡੇ ਕੋਲੇ ਹੁਣ। ਕੁਛ ਤੇ ਲਵ ਪਹਿਲਾਂ ਸੀਗਾ ਉਹਨਾਂ ਕੋਲੇ, ਕੁਛ ਫਿਰ ਬਾਅਦ ਚ ਭਗਵਾਨ ਵਾਲਮੀਕ ਜੀ ਨੇ ਆਪਣੀ ਸ਼ਕਤੀ ਨਾਲ ਬਣਾਇਆ ਸੀਗਾ। ਤੇ ਉਦੋਂ ਬਾਅਦ ਫਿਰ ਇੱਥੇ ਹੀ ਉਹਨਾਂ ਦਾ ਜਨਮ ਹੋਇਆ ਬੱਚਿਆਂ ਦਾ ਦੋਨਾਂ ਦਾ, ਤੇ ਇੱਥੇ ਹੀ ਵੱਡੇ ਹੋਏ ਉਹ, ਕਾਫੀ ਟਾਈਮ ਰਹੇ ਇੱਥੇ। ਉਦੋਂ ਬਾਅਦ 'ਚ ਉਹਨਾਂ ਨੇ ਇੱਧਰ ਆਹ ਉਹਨਾਂ ਦਾ ਜਨਮ ਸਥਾਨ ਹੈ ਜੀ। ਇੱਥੇ ਪਾਠਸ਼ਾਲਾ ਜੀ, ਇੱਥੇ ਇਹਨਾਂ ਨੇ ਪੜ੍ਹੇ ਲਿਖੇ ਸੀਗੇ ਉਹ। ਪਾਠਸ਼ਾਲਾ ਜੀ ਇੱਥੇ ਇਹਨਾਂ ਦਾ ਜਨਮ ਸਥਾਨ ਹੈ। ਇੱਥੇ ਆ ਸਾਰਾ ਜਿਹੜੀ ਆ ਪੁਰਾਣੀ ਲੋਕੇਸ਼ਨ, ਸਾਰੇ ਪੁਰਾਣੀ ਮੰਦਿਰ, ਪੁਰਾਣਾ ਮੰਦਿਰ ਇਹ ਹੈਗਾ ਅਸਲ। ਆਹ ਤਾਂ ਬਾਅਦ ਚ ਤਿਆਰ ਕੀਤਾ ਹੋਇਆ ਜਿਹੜਾ ਵੱਡਾ ਇੱਧਰ। ਤੇ ਥੱਲੇ ਖੂਹ ਹੈ ਇਹਦੇ। ਇੱਕ ਇੱਥੇ ਪਾਣੀ ਭਰਦੇ ਹੁੰਦੇ ਸੀਗੇ ਉਹ ਸੀਤਾ ਮਾਤਾ ਵਗੈਰਾ, ਜਿਹੜੇ ਕੱਪੜੇ ਧੋਂਦੇ ਹੁੰਦੇ ਸੀਗੇ। ਕਾਫੀ ਡੂੰਘਾ ਥੱਲੇ ਇਹ। ਦਿਖਾ ਦੇ ਖੂਹ ਆ। ਨਾ ਪੁੱਤ, ਉਰੇ ਬਹਿ।
कितने हैं? एक, दो, तीन, चार, पाँच, 100 है। 100।
ਹਨੂੰਮਾਨ ਜੀ ਤਾਂ ਬਹੁਤ ਸ਼ਕਤੀਸ਼ਾਲੀ ਯੋਧਾ ਸੀਗੇ। ਇਹਦਾ ਹਨੂੰਮਾਨ ਦਾ ਜਾਣੀ ਜਾਣ ਸੀ ਵੀ ਹਾਂ ਵੀ ਰਾਮਚੰਦਰ ਜੀ ਦੇ ਬੇਟੇ ਨੇ ਇਹ ਬੱਚੇ ਨੇ। ਤੇ ਉਹ ਉਹਨਾਂ ਨੇ ਛੋਟੀ ਜਿਹੀ ਰੱਸੀ ਨਾਲ ਬੰਨ੍ਹ ਦਿੱਤਾ ਦਰਖਤ ਦੇ ਨਾਲ, ਕੱਚੀ ਨਾਲ।
ਕੱਚੀ ਰੱਸੀ ਨਾਲ ਬੰਨਿਆ ਹੋਇਆ ਨਾ।
ਹਾਂ, ਫਿਰ ਉੱਥੇ ਹੀ ਉਹ ਜਗ੍ਹਾ ਉਹ ਖੜੇ ਰਹੇ ਉਹ।
ਉਹਨੂੰ ਦਿਖਾਈ ਆਪਾਂ ਜਾਂਦੇ ਸਾਹਮਣੇ ਕਿਤੇ ਫਿਰਦੇ ਆ। ਪਤਲੀ ਰੱਸੀ ਆ, ਦਿਖਦੀ ਨਹੀਂ ਹੋਣੀ ਸ਼ਾਇਦ।
ਛੋਟੀ ਆ ਕੱਚੀ ਰੱਸੀ ਨਾਲ ਬੰਨੇ ਹੋਏ ਆ। ਉਹ ਦੇਖੋ, ਉਹ ਦੇਖ ਕਿੱਦਾਂ ਪਿਆ ਹੈਗਾ ਉਹ। ਹੂੰ, ਉਹ ਕੀ ਕਰੀ ਜਾਂਦਾ?
ਗੁੱਸੇ ਹੋ ਗਏ।
ਦੇਖ, ਆਹ ਵੀ ਸੀਤਾ ਮਾਤਾ ਪ੍ਰਾਚੀਨ ਮੰਦਿਰ ਆ। ਪ੍ਰਾਚੀਨ ਇਹ ਸਾਰੇ ਪੁਰਾਣੇ ਲੋਕੇਸ਼ਨ ਆ ਸਾਰੇ ਆਹ। ਇਹ ਵੀ ਸੀਤਾ ਮਾਤਾ ਦਾ ਮੰਦਿਰ ਹੈਗਾ। ਜੈ ਹੋ। ਇਹ ਸਾਰੇ ਸਾਰੇ ਬਾਬਿਆਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਦੇਖੋ, ਸਾਰਿਆਂ ਦੀਆਂ ਲੱਗੀਆਂ ਹੋਈਆਂ। ਗੁਰੂ ਨਾਨਕ ਦੇਵ ਜੀ ਦੀਆਂ ਲੱਗੀਆਂ, ਗੁਰੂ ਦਸਵੇਂ ਪਾਤਸ਼ਾਹ ਦੀਆਂ, ਕ੍ਰਿਸ਼ਨ ਜੀ ਦੀਆਂ, ਸਾਰੇ ਦੇਵਤਿਆਂ ਦੀਆਂ ਫੋਟੋਆਂ ਲੱਗੀਆਂ ਨੇ।
ਗੁਰੂਆਂ ਦਾ ਵੀ ਲੱਗੇ ਦੇਵਤੇ ਦਾ ਵੀ ਲੱਗੇ, ਬਾਬਾ ਦੀਪ ਸਿੰਘ ਦੀ ਵੀ ਲੱਗੇ।
ਸਭ ਦੇ ਸਾਰੇ ਲੱਗੇ ਬਾਬੇ ਦੇ, ਬਾਬਾ ਦੀਪ ਸਿੰਘ ਜੀ ਆ, ਗੁਰੂ ਅਰਜਨ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ। ਹੈ ਕਿਵੇਂ?
ਪੁਰਾਣਾ ਹੀ ਹੈ ਨਾ ਇਹ। ਇਹਨੇ ਕੱਲਾ ਕਲਰ ਹੀ ਕੀਤਾ ਹੋਇਆ ਹੈਗਾ।
ਹਾਂ, ਇਹ ਤਾਂ ਪੁਰਾਣੀ ਲੋਕੇਸ਼ਨ ਹੈ ਸਾਰੀ, ਇਹ ਤਾਂ ਪੁਰਾਣਾ ਹੀ ਆ।
ਸੀਤਾ ਮਾਤਾ ਦੇ ਟਾਈਮ ਦੀ ਹੋਊ ਤਾਂ ਨੀਵਾਂ ਹੋਇਆ ਪਿਆ ਤਾਂ ਬਹੁਤ।
ਹੂੰ, ਬਹੁਤ ਨਿਊ ਹੈ ਤਾਂ। ਸੀਤਾ ਮਾਤਾ ਟਾਈਮ ਤਾਂ ਨਹੀਂ ਹੋਣਾ ਇਹ, ਉਹ ਪੁਰਾਣਾ ਵੀ ਉਹ ਤਾਂ ਬਹੁਤ ਬਹੁਤ ਟਾਈਮ ਜ਼ਿਆਦਾ ਹੋ ਗਿਆ ਉਹਨਾਂ ਦਾ, ਬਹੁਤ ਪੁਰਾਣਾ ਹੈਗਾ ਉਹਦਾ।
ਬਾਅਦ ਦਾ ਮਤਲਬ ਬਾਅਦ ਦਾ ਉਹ ਹੋਣਾ, ਉਹ ਛੋਟੀ ਉੱਤੇ ਵਾਲਾ।
ਉਹ ਹੋਊਗਾ। ਉਹ ਤਾਂ ਰੋਹੀ ਵਿਹਾਵਾਨ ਹੁੰਦਾ ਸੀਗਾ, ਸਾਰੇ ਪੂਰੇ ਜੰਗਲ ਸੀਗੇ ਸਾਰੇ ਇਹ। ਆਬਾਦੀ ਵਸੋਂ ਤਾਂ ਬਾਅਦ ਚ ਹੋਈ ਇਹ।
7 'ਚ ਅਸੀਂ ਇੱਥੇ ਆਏ ਤਾਂ ਉਦੋਂ ਵੀ ਇੱਥੇ ਕੁਝ ਨਹੀਂ ਸੀਗਾ, ਪੂਰਾ ਜੰਗਲ ਹੀ ਸੀਗਾ ਇਹ, ਵੀ ਉਹ ਸੀਗਾ ਪੇੜ ਪੌਦੇ। ਭੱਜੋ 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 ਹੁਣ ਉਦੋਂ। ਇਹ ਹੈਗਾ ਪੂਜੇ ਮਾਤਾ ਲਾਲ ਦੇਵੀ ਜੀ ਮੰਦਿਰ, ਜੈ ਮਾਤਾ ਲਾਲ ਦੇਵੀ ਮੰਦਿਰ। ਇੱਧਰ ਭਗਵਾਨ ਸ਼ਿਵ ਜੀ ਦੀ ਵੀ ਹੈ, ਬਜਰੰਗ ਬਲੀ ਜੀ ਵੀ ਹੈ, ਸਾਰੇ ਦੇਵਤੇ ਦੇਵੀ ਦੇਵਤਿਆਂ ਦੀਆਂ ਫੋਟੋਆਂ ਇੱਧਰ। ਇਹ ਉਦੋਂ ਜਦੋਂ ਆਪਾਂ ਪਹਿਲਾਂ ਆਪਾਂ ਆਏ ਹੈਗੇ ਉਦੋਂ ਤਿਆਰ ਨਹੀਂ ਹੋਇਆ ਸੀਗਾ, ਇਹ ਬੰਦ ਸੀਗਾ ਉਦੋਂ।
ਕਿੰਨਾ ਜ਼ਬਰਦਸਤ ਬਣਾਇਆ ਨਹੀਂ ਇਹ।
ਨਹੀਂ ਨਹੀਂ, ਇਹ ਸੀ ਰਾਮਚੰਦਰ ਜੀ, ਰਾਮਚੰਦਰ ਜੀ, ਸੀਤਾ ਮਾਤਾ, ਲਕਸ਼ਮਣ, ਹਨੁਮਾਨ ਜੀ। ਇਹ ਨਾ ਨਹੀਂ ਪਤਾ ਕੌਣ ਹੈ।
ਵਾਲਮੀਕ ਨਹੀਂ ਬਾਬਾ?
ਵਾਲਮੀਕ, ਉਹ ਵਾਲਮੀਕ ਜੀ ਹੋਣਗੇ, ਹਾਂ ਵਾਲਮੀਕ ਬਾਬਾ ਜੀ ਹੈ। ਔਰ ਲਕਸ਼ਮਣ ਜੀ ਆ, ਸ਼੍ਰੀ ਰਾਮਚੰਦਰ ਜੀ, ਸੀਤਾ ਮਾਤਾ, ਹਨੂਮਾਨ, ਇਹ ਪਤਾ ਨਹੀਂ ਕੌਣ।
ਇਹ ਲਵ ਤੇ ਕੁਛ ਤਾਂ ਨਹੀਂ, ਇਹਦਾ ਮਾਤਾ ਮਾਤਾ ਲੱਗਦੀ ਤੈਨੂੰ।
ਨਾ ਲਵ ਕੁਛ ਨਹੀਂ। ਹੂੰ।
ਕਿਹਦੇ ਕਿਹਦੇ ਹੱਥ ਦੇਖਦੇ ਨੇ?
ਹੂੰ। ਆ ਜਾਓ।
ਜੈ ਮਾਤਾ ਦੀ।
ਲੈ ਗਏ ਪੈਸੇ ਖੁੱਲੇ ਕਰ
खुले ले लो, चाहिए नहीं।
ਹੈਗੇ ਜੀ ਦੇਖੋ।
ਇਹ ਮੇਰੇ ਪਰਸੇ 'ਚ ਹੈਗੇ ਨੇ।
ਹੈ ਨਹੀਂ ਪੈਸੇ ਜੀ।
ਚੱਲਦੇ ਘਰੇ ਬਸ ਆਪਾਂ।
ਗਊਸ਼ਾਲਾ ਵਾਸਤੇ ਦਾਨ ਜੀ, ਗਊ ਮਾਤਾ ਵਾਸਤੇ ਦਾਨ ਜੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
600 ਗਊ ਮਾਤਾ ਹੈ ਜੀ।
ਆਪ ਸਭ ਆਏ ਹੋਏ ਯਾਤਰੀਆਂ ਦਾ ਬਾਬਾ ਭੋਲੀ ਵਾਲੇ ਗਊ ਸੇਵਾ ਸਮਿਤੀ ਹਾਰਦਿਕ ਸਵਾਗਤ ਕਰਦੀ ਹੈ।
ਬਿਮਾਰ ਲਾਚਾਰ ਜਿਨ੍ਹਾਂ ਦੇ ਪੱਠੇ ਚਾਰਿਆਂ ਵਾਸਤੇ ਦਾਨ ਜੀ। ਗਊ ਮਾਤਾ ਤੁਹਾਡਾ ਭਲਾ ਕਰੇਗੀ।
ਤੁਹਾਡੀ ਯਾਤਰਾ ਸੁਖਦ ਅਤੇ ਮੰਗਲਮਈ ਹੋਵੇ।
ਸਭ ਤੋਂ ਉੱਤਮ ਦਾਨ ਗਊ ਦਾਨ ਹੈ ਜੀ।
ਇਸ ਪਾਵਨ ਧਰਤੀ ਤੇ
ਗਊ ਮਾਤਾ
ਲੱਗੀ ਹੋਈ ਵੀਡੀਓ।
ਆਪ ਜੀ ਦਾ ਹਾਰਦਿਕ ਅਭਿਨੰਦਨ ਕਰਦੀ
ਤੁਹਾਡਾ ਭਲਾ ਕਰੇਗੀ।
ਹਿੰਦੂ ਧਰਮ ਦੇ ਦੋ ਪਵਿੱਤਰ ਗ੍ਰੰਥ ਨੇ,
ਗਊਸ਼ਾਲਾ ਸੇਵਾ ਸਮਿਤੀ ਬਾਬਾ ਜੀ ਦੀ ਗਊਸ਼ਾਲਾ ਵਿੱਚ ਲਗਭਗ ਅਪਾਹਜ
ਇੱਕ ਗੀਤਾ ਜੀ, ਇੱਕ ਰਮਾਇਣ। ਰਮਾਇਣ ਗੀਤਾ ਦਾ ਉਚਾਰਨ ਕੀਤਾ ਸੀਗਾ ਸ਼੍ਰੀ ਕ੍ਰਿਸ਼ਨ ਜੀ ਨੇ,
ਗਊ ਸੇਵਾ ਸਭ ਤੋਂ
ਕ੍ਰਿਸ਼ਨ ਮਹਾਰਾਜ ਜੀ ਨੇ ਕੀਤਾ ਸੀਗਾ। ਜਿਹੜੇ ਰਮਾਇਣ ਸੀਗੀ ਇਹ ਬਾਬਾ ਭਗਵਾਨ ਵਾਲਮੀਕੀ ਜੀ ਨੇ ਉਹ ਕੀਤਾ ਸੀਗਾ।
ਗਊਸ਼ਾਲਾ ਵਾਸਤੇ ਦਾਨ ਜੀ,
ਜਿਵੇਂ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਨੇ ਹਨਾ,
ਵਾਸਤੇ ਦਾਨ ਜੀ।
ਦਿਲ ਖੋਲ ਕੇ ਦਾਨ ਦਿਓ।
ਤਿਵੇਂ ਇੱਕ ਹਿੰਦੂ ਧਰਮ ਦੇ ਰਮਾਇਣ ਤੇ ਗੀਤਾ ਦੋ ਪਵਿੱਤਰ ਗ੍ਰੰਥ ਹੈ।
600 ਗਊ ਪੱਠੇ ਚਾਰਿਆਂ ਵਾਸਤੇ ਦਾਨ।
ਉਸ ਮੁਸਲਮਾਨ ਧਰਮ ਦੇ ਕੇ ਕੁਰਾਨ ਸ਼ਰੀਫ।
ਮਾਤਾ ਤੁਹਾਡਾ ਭਲਾ ਕਰੇਗੀ।
ਕਰਦੀ ਹੈ ਕਿ ਗਊਸ਼ਾਲਾ ਵਿੱਚ ਦਿਲ ਖੋਲ ਕੇ ਦਾਨ ਦਿਓ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।